ਮਾਨਵ ਏਕਤਾ ਦਿਵਸ ਤੇ ਅੱਜ ਖੂਨਦਾਨ ਕੈਂਪ ਬ੍ਰਾਂਚ ਫਗਵਾੜਾ ਵੱਲੋਂ ਲਗਾਇਆ ਗਿਆ ਔਰ ਇਹ ਸਿਲਸਿਲਾ ਜੋ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸ਼ੁਰੂ ਕੀਤਾ ਗਿਆ ਸੀ 1986 ਵਿੱਚ ਔਰ ਉਸ ਤੋਂ ਔਰ 14,05,000 ਤੋਂ ਉੱਪਰ ਖੂਨਦਾਨ ਦਿੱਤਾ ਗਿਆ। ਔਰ ਇਸੇ ਲੜੀ ਤਹਿਤ ਹੁਣ ਅੱਜ ਤੇ 24 ਅਪ੍ਰੈਲ ਤੇ 500 ਸ਼ਹਿਰਾਂ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਔਰ ਬ੍ਰਾਂਚ ਫਗਵਾੜਾ ਵੱਲੋਂ ਵੀ ਇਸ ਕੈਂਪ ਦਾ ਆਯੋਜਨ ਕੀਤਾ ਗਿਆ। ਔਰ ਇਹ ਕੈਂਪ ਲਗਾਤਾਰ ਸਵੇਰੇ 9:30 ਵਜੇ ਤੋਂ ਸ਼ੁਰੂ ਹੋ ਕੇ ਤਕਰੀਬਨ 2 ਵਜੇ ਤੱਕ ਚੱਲਿਆ ਔਰ ਇਹਦੇ ਵਿੱਚ 351 ਭੈਣਾਂ ਤੇ ਭਰਾਵਾਂ ਨੇ ਸਵੈਇੱਛਾ ਨਾਲ ਫਾਰਮ ਭਰਿਆ, ਲੇਕਿਨ ਜੋ ਮੈਡੀਕਲ ਟੀਮਾਂ ਸਾਡੇ ਪਾਸ ਖੂਨਦਾਨ ਲੈਣ ਲਈ ਆਈਆਂ ਸਨ, ਉਹਨਾਂ ਨੇ 97 ਭਰਾ ਅਤੇ 66 ਭੈਣਾਂ ਦਾ ਹੀ ਜੋ ਖੂਨ ਲਿਆ, ਕਿਉਂਕਿ ਕੁਝ ਇੰਸਟਰਕਸ਼ਨਾਂ ਹਨ, ਉਹਨੂੰ ਪੂਰਨ ਕਰਨ ਦੇ ਤੌਰ ਤੇ ਇਹਨਾਂ ਨੇ ਉਨਾ ਹੀ ਖੂਨ ਲਿਆ ਜਿੰਨਾ ਕੁ ਜ਼ਰੂਰਤ ਸੀ। ਸੋ ਇਹ ਜੋ ਉਪਰਾਲੇ ਹਨ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਹ ਅਦੁੱਤੀ ਸ਼ਹਾਦਤ ਦਿੱਤੀ 24 ਅਪ੍ਰੈਲ 1984 ਵਿੱਚ, ਔਰ ਉਸ ਤੋਂ ਬਾਅਦ ਨਿਰੰਤਰ ਮਿਸ਼ਨ ਇਹ ਕਰ ਰਿਹਾ ਹੈ ਕਿ ਜੋ ਖੂਨ ਹੈ ਇਨਸਾਨ ਦਾ, ਅਗਰ ਬਦਲਾ ਲੈਣ ਦੀ ਕੋਈ ਭਾਵਨਾ ਹੈ ਤੇ ਖੂਨ ਦਾਨ ਕਰਕੇ ਅਸੀਂ ਇਸ ਤਰੀਕੇ ਨਾਲ ਇਹ ਬਦਲਾ ਲੈਣਾ ਹੈ ਤਾਂ ਕਿ ਖੂਨ ਹਮੇਸ਼ਾ ਨਾੜੀਆਂ ਵਿੱਚ ਹੀ ਵਹੇ, ਨਾ ਕਿ ਨਾਲੀਆਂ ਵਿੱਚ ਵਹੇ। ਇਸੇ ਤਹਿਤ ਅੱਜ ਫਗਵਾੜਾ ਬ੍ਰਾਂਚ ਵੱਲੋਂ ਸਾਰੇ ਭੈਣਾਂ ਤੇ ਭਰਾਵਾਂ ਨੇ ਬਹੁਤ ਸਹਿਯੋਗ ਕੀਤਾ। ਸਭ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਕਹਿਣਾ ਜੀ, ਧੰਨ ਨਿਰੰਕਾਰ ਜੀ।
ਅੱਜ ਬਹੁਤ ਖੁਸ਼ੀ ਦੀ ਗੱਲ ਆ ਵੀ ਅੱਜ ਸਾਡੇ ਗੁਰੂ ਸਤਿਗੁਰੂ ਮਾਤਾ ਜੀ, ਇਹ ਸੁਦੀਕਸ਼ਾ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਅੱਜ ਸੰਤ ਨਿਰੰਕਾਰੀ ਮਿਸ਼ਨ ਮਾਨਵ ਏਕਤਾ ਦਿਵਸ ਰਕਤਦਾਨ ਸ਼ਿਵਰ ਜੋ ਆ ਅੱਜ ਫਗਵਾੜੇ ਦੇ ਵਿੱਚ ਮਨਾਇਆ ਜਾ ਰਿਹਾ ਵਾ। ਬਹੁਤ ਹੀ ਖੁਸ਼ੀ ਦੇ ਨਾਲ ਸਾਰੇ ਜੋ ਆ ਬਲੱਡ ਡੋਨੇਸ਼ਨ ਜਿਹੜਾ ਵਾ ਇੱਥੇ ਕਰ ਰਹੇ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ, ਮਿਸ਼ਨ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਅਹੁਦੇਦਾਰ ਸਾਹਿਬਾਨ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਹ ਜੋ ਸਮਾਜ ਦੇ ਪਰਉਪਕਾਰ ਦਾ ਕੰਮ ਕਰ ਰਹੇ ਆ, ਕਿਉਂਕਿ ਬਲੱਡ ਜਿਹੜਾ ਵਾ, ਰਕਤਦਾਨ ਸਭ ਤੋਂ ਜ਼ਿਆਦਾ ਮਹਾਦਾਨ ਕਹਿੰਦੇ ਇਹਨੂੰ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਸਮਰੱਥਾ ਸ਼ਕਤੀ ਬਖਸ਼ਦਾ ਰਵੇ, ਤਾਂ ਜੋ ਇੱਦਾਂ ਹੀ ਸਮਾਜ ਸੇਵਾ ਦੇ ਜਿਹੜੇ ਆ ਮਾਨਵ ਦੀ ਸੇਵਾ, ਮਾਨਵਤਾ ਦੀ ਸੇਵਾ ਦੇ ਕੰਮ ਕਰਦੇ ਰਹਿਣ ਜੀ, ਔਰ ਗੁਰੂ ਮਾਂ ਦਾ ਇੱਦਾਂ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਵੇ ਜੀ। ਧੰਨਵਾਦ।
ਸਾਧ ਸੰਗਤ ਜੀ, ਪਿਆਰ ਸੇ ਬੋਲਣਾ ਜੀ, ਧੰਨ ਨਿਰੰਕਾਰ ਜੀ। ਅੱਜ ਸੰਤ ਬਾਬਾ ਗੁਰਬਚਨ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਮਾਨਵ ਏਕਤਾ ਦਿਵਸ ਪੂਰੇ ਦੇਸ਼ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਅੱਜ ਦਾ ਜੋ ਇਹ ਦਿਹਾੜਾ ਹੈ, ਇਹ ਸਾਡੇ ਮਾਤਾ ਸੁਦੀਕਸ਼ਾ ਹਰਦੇਵ ਜੀ ਮਹਾਰਾਜ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ। ਔਰ ਸੰਤ ਹਰਦੇਵ ਮਹਾਰਾਜ ਜੀ ਦੀ ਸੋਚ, ਬਹੁਤ ਵੱਡੀ ਸੋਚ ਕਿ ਜਿਹੜਾ ਸ਼ਹੀਦੀ ਦਿਹਾੜਾ ਹੈ, ਉਸ ਨੂੰ ਖੂਨ ਲੈ ਕੇ ਨਹੀਂ, ਖੂਨ ਦੇ ਕੇ, ਬਲੱਡ ਡੋਨੇਟ ਕਰਕੇ ਮਨਾਉਣਾ ਹੈ। ਔਰ ਉਹਨਾਂ ਦੀ ਬਹੁਤ ਵੱਡੀ ਸੋਚ ਸੀ ਕਿ ਜਿਹੜਾ ਖੂਨ ਹੈ, the blood should flow in the veins, not in the drains. ਸੋ ਖੂਨ ਜਿਹੜਾ ਉਹ ਨਾੜੀਆਂ ਵਿੱਚ ਵਹਿਣਾ ਚਾਹੀਦਾ, ਨਾਲੀਆਂ 'ਚ ਨਹੀਂ ਵਹਿਣਾ ਚਾਹੀਦਾ। ਸੋ ਅੱਜ ਮੈਂ ਸਮਝਦਾ ਕਿ ਅੱਜ ਦੇ ਸੰਦਰਭ ਦੇ ਵਿੱਚ ਜਦੋਂ ਪੂਰੇ ਦੇਸ਼ ਦੇ ਵਿੱਚ ਅਸਥਿਰਤਾ ਦਾ ਮਾਹੌਲ ਬਣਦਾ ਜਾ ਰਿਹਾ ਹੈ, ਉਹਨਾਂ ਹਾਲਾਤਾਂ ਦੇ ਵਿੱਚ ਮਨੁੱਖਤਾ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਹੈ। ਔਰ ਮੈਨੂੰ ਇਹ ਮਾਣ ਹੈ, ਮੈਨੂੰ ਇਹ ਖੁਸ਼ੀ ਹੈ, ਮੈਂ ਜਿੱਥੇ ਵੀ ਗਿਆ, ਮੈਂ ਜਿੰਨੇ ਵੀ ਸਾਡੇ ਮਹਾਤਮਾ ਦੇਖੇ ਖੂਨਦਾਨ ਕਰਦੇ ਹੋਏ, ਉਹਨਾਂ ਦੀ ਗਿਣਤੀ ਐਡੀ ਵੱਡੀ ਆ ਕਿ ਮੈਂ ਸਮਝਦਾ ਕਿ ਜਿਹੜੇ ਬਲੱਡ ਕਲੈਕਸ਼ਨ ਬੈਗ ਜਿਹੜੇ ਆ, ਉਹ ਬੈਗ ਥੋੜ੍ਹੇ ਪੈ ਜਾਂਦੇ ਆ, ਪਰ ਸਾਡੇ ਜਿਹੜੇ ਖੂਨਦਾਨ ਕਰਨ ਵਾਲੇ ਮਹਾਤਮਾ ਹੈ, ਉਹਨਾਂ ਦੀ ਗਿਣਤੀ ਜਿਹੜੀ ਉਹ ਨਹੀਂ ਘਟਦੀ। ਸੋ ਬਹੁਤ ਹੀ ਮੈਂ ਸਮਝਦਾ ਕਿ ਸੰਗਤ ਨੂੰ ਬਹੁਤ ਬਹੁਤ ਵਧਾਈ, ਮਹਾਤਮਾ ਦੀ ਸੋਚ ਨੂੰ, ਮਹਾਤਮਾਵਾਂ ਦੀ ਸੋਚ ਨੂੰ ਬਹੁਤ ਵਧਾਈ। ਔਰ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਮਿਸ਼ਨ, ਜਿਹੜਾ ਸਫਾਈ ਅਭਿਆਨ, ਹੋਰ ਵੀ ਜਿੰਨੇ ਮਿਸ਼ਨ ਹੈ, ਮਿਸ਼ਨ ਵੱਲੋਂ ਚਲਾਏ ਜਾ ਰਹੇ, ਬੜੇ ਹੀ ਕਾਮਯਾਬ ਮਿਸ਼ਨ ਹੈ, ਮਨੁੱਖਤਾ ਦੀ ਭਲਾਈ ਦੇ ਲਈ ਬਹੁਤ ਅਤੀ ਉੱਤਮ ਨੇ। ਸੋ ਸਾਧ ਸੰਗਤ ਜੀ, ਪਿਆਰ ਸੇ ਬੋਲਣਾ ਜੀ, ਧੰਨ ਨਿਰੰਕਾਰ ਜੀ।